ਹਾਂਜੀ ਬਾਬਾ ਜੀ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਬਦਲਤੇ ਓਕੇ ਜੀ ਮੰਗਲ ਹੁੰਦਾ ਜੇ ਮੈਂ ਨਾਮ ਬੋਲਦਾ ਵਾਂ ਤੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ 563 ਵਰੀ ਮੰਗਲ ਆਉਂਦਾ ਜਿਹੜਾ ੴ ਸਤਗੁਰ ਪ੍ਰਸਾਦ ੴ ਸਤਨਾਮ ਕਰਤਾ ਪੁਰਖ ਪ੍ਰਸਾਦ ਪੰਜ ਇਹਦੇ ਵਿੱਚੋਂ ਸ਼ਾਇਦ ਜੇ ਮੈਂ ਨਾਮ ਹੁਣ ਬੋਲਦਾ ਹਾਂ ਵਾਂ ਤੇ 53 ਵਰੀ ਜਿਹੜਾ ਉਹ ਪਹਿਲਾਂ ਆਉਂਦਾ ਠੀਕ ਹੈ ਜੀ ਜਿਵੇਂ ਸੋਦਾਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਦਾਰ ਤੇ ਰਾ ਕੇ ਹਾ ਸੋ ਕਰਕੇ ਹਾ ਇਹਨਾਂ ਇਥੋਂ ਛੁੱਟ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਹਿਲਾਂ ਲਿਖ ਕੇ ਫੇਰ ਉਹ ਲਿਖਤਾ ਸੋਦਾਰ ਰਾਗ ਆਸਾ ਮਹੱਲਾ ਪਹਿਲਾ ਹਾਂਜੀ ਇਹ ਮੰਗਲ ਬਦਲਦੇ ਇਹ ਫਿਰ ਪ੍ਰਕਾਸ਼ ਉਹਦੋ ਸਰੂਪ ਇੰਨੇ ਨਹੀਂ ਸੀ ਪਿੰਡਾਂ ਚੋਂ ਦੇ ਇੱਕ ਗੁਰਦੁਆਰੇ 'ਚ ਇੱਕ ਦੋ ਸਰੂਪ ਹੀ ਹੁੰਦੇ ਸੀ ਬਸ ਓਕੇ ਜੀ ਉਹ ਵੀ ਲੜੀ ਬਾਹਰ ਹੁੰਦੀ ਸੀ ਠੀਕ ਉਹ ਸਰੂਪ ਜਿਹੜਾ ਸੀ ਡਮੇਲੀ ਵਾਲੇ ਮਹਾਂਪੁਰਖਾਂ ਨੇ ਪ੍ਰਕਾਸ਼ ਕੀਤਾ ਅਖੰਡ ਪਾਠ ਸਾਹਿਬ ਰੱਖਣ ਲੱਗੇ ਹੁਕਮਨਾਮਾ ਆਇਆ ਤੇ ਉਹ ਉਦੋਂ ਗ੍ਰੰਥੀ ਜਿਹੜੇ ਹੁੰਦੇ ਸੀ ਉਹ ਪੜ੍ਹੇ ਹੁੰਦੇ ਸੀ ਉਹ ਮੰਗਲ ਦਾ ਫਰਕ ਪੈ ਗਿਆ ਉਹਨਾਂ ਨੇ ਫਿਰ ਅਰਦਾਸ ਹੋ ਚੁੱਕੀ ਸੀ ਪਾਠ ਕਰਕੇ ਮੁੜ ਕੇ ਸੰਤ ਜਵਾਲਾ ਸਿੰਘ ਮਹਾਰਾਜ ਜੀ ਨੂੰ ਦੱਸਿਆ ਸੁਣੇ ਹੋਣੇ ਤੁਸੀਂ ਹਰਖੋ ਵਾਲੀ ਬ੍ਰਹਮ ਗਿਆਨੀ ਸਾਹਿਬ ਜੀ ਹਾਂਜੀ ਸਰ ਪਾਪਾ ਜੀ ਆਵਤ ਸੀ ਤਾਂ ਕੋ ਟਾਈਮ ਹੈ ਕਿ ਨਹੀਂ ਹਾਂਜੀ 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 ਬਾਬਾ ਜੀ ਇਹ ਇਦਾਂ ਦੇ ਵਿਚਾਰ ਲਈ ਤਾਂ ਪੂਰਾ ਹਾਂਜੀ ਬਿਲਕੁਲ ਜੀ ਉਹ ਫਿਰ ਬਾ ਪੁਰਖਾਂ ਨੇ ਸੰਤ ਮਹਾਰਾਜ ਬਾਬਾ ਗਰਬਜਨ ਸੋਣਾ ਦੇ ਨਾਲ ਮਿਲੇ ਜਾ ਕੇ ਇਹ ਗਿਆਨੀ ਜੀ ਹਾਂਜੀ ਆ ਗੱਲ ਹੋਈ ਆ ਤੁਸੀਂ ਬਾਣੀ ਦੇ ਗਿਆਤ ਆ ਜੋ ਠੀਕ ਹੈ ਜੀ ਪਿੰਡਰਾਂ ਵਾਲੇ ਤੁਹਾਨੂੰ ਬਾਣੀ ਦਾ ਪਤਾ ਹਾਂਜੀ ਕਿਉਂਕਿ ਉਹ ਲਿਖੇ ਜਾਂਦੇ ਸੀ ਫਿਰ ਉਹਨਾਂ ਦੇਖਿਆ ਹਾਂਜੀ ਫਿਰ ਮਾਸਟਰ ਤਾਰਾ ਸਿੰਘ ਹੋ ਜਾਂਦੇ ਆ ਠੀਕ ਹੈ ਜੀ ਉਦੋਂ ਕਾਲੀ ਦਲ ਦੇ ਵੀ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਹਾਂ ਜੀ ਉਹਨਾਂ ਨੇ ਕੋਈ ਨਹੀਂ ਸੁਣੀ ਓਕੇ ਜੀ ਫਿਰ ਸੰਤ ਸਮਾਜ ਬਣਦਾ ਓਕੇ ਜੀ 52 ਮਹਾਤਮਾ ਉਹਦੇ ਵਿੱਚ ਹੁੰਦੇ ਆ ਉਸ ਮੌਕੇ ਦੇ ਠੀਕ ਹੈ ਜੀ ਵੀ ਆਪਾਂ ਇਹ ਠੀਕ ਕਰਾਈਏ ਹਾਂ ਜੀ ਗੋਆਂਢੀ ਮਹਾਤਮਾ ਦੇ ਵਿੱਚ ਜਿਹੜੇ ਉਸ ਮੌਕੇ ਪ੍ਰਧਾਨ ਬਣਾਏ ਗਏ ਸੰਤ ਸਮਾਜ ਦੇ ਸੰਤ ਹਰੀ ਸਿੰਘ ਜੀ ਕਹਾਰਪੁਰ ਵਾਲੇ ਮਾਲਪੁਰ ਵਾਲੇ ਜਿਨ੍ਹਾਂ ਤਖਤ ਕੇਸਗੜ ਦਾ ਸਾਥ ਦੀ ਸੇਵਾ ਕਰਾਈ ਓਕੇ ਜੀ ਉਹ ਬਿਲ ਵੱਡੀ ਉਮਰ ਦੇ ਸੀ ਉਹਨਾਂ ਨੂੰ ਸਤਿਕਾਰ ਦਿੱਤਾ ਗਿਆ ਹਾਂ ਜੀ ਸੰਤ ਇਕਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਹਾਂਜੀ ਉਹ ਬਣਾਏ ਗਏ ਮੈਂ ਨਾ ਭੁੱਲਦਾ ਵਾਂ ਤੇ ਬਾਬੇ ਕਲੇਰਾ ਵਾਲੇ ਵੀ ਛੋਟੇ ਬਾਬਾ ਈਸਰ ਸਿੰਘ ਜੀ ਲਿਆਂਦੇ ਗਏ ਸੰਤ ਸੁੰਦਰ ਸੁਣਾ ਦੇ ਭਰਾਤਾ ਬਾਬਾ ਇੰਦਰ ਸਿੰਘ ਨੇ ਪਾਵ ਪੰਜ ਸੱਤ ਜਿਹੜੇ ਬਣਾਉਂਦੇ ਬਣਾਏ ਹਾਂਜੀ 14 ਸਾਲ ਮਾਸਟਰ ਜੀ ਦੇ ਨਾਲ ਝਗੜਾ ਚੱਲਿਆ ਸੰ ਸਮਾਜ ਦਾ ਪਰ ਇਹ ਮੰਨਣ ਚ ਨਹੀਂ ਆਇਆ ਬਹਾਮਣ ਤਾਂ ਮੰਨ ਕਰਾਉਣ ਵਾਲੀ ਹਾਂ ਇਹ ਕਹਿੰਦਾ ਕੰਨੀ ਫੜਨੇ ਐ ਐ ਨਾ ਫੜੇ ਐ ਫੜ ਲੈ ਆ ਜਵਾਬ ਦੇ ਤੈਨੇ ਓਕੇ ਜੀ ਫੇਰੇ ਸੰਤ ਫੱਦੇ ਸੌਂਦਾ ਤੇ ਮਾਸਟਰ ਜੀ ਦਾ ਜਦੋਂ ਫਰਕ ਪੈ ਜਾਂਦਾ ਦੋ ਧੜੇ ਬਣ ਜਾਂਦੇ ਆ ਪਿੰਡ ਨਹੀਂ ਜੋੜ ਮੇਲਾ ਭਾਦਰੋਂ ਦਾ ਵਾ ਸੰਤ ਫੱਦੇ ਸੁਣੀ ਉੱਥੇ ਜਾਂਦੇ ਆ ਉੱਥੇ ਜਾ ਕੇ ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦੇ ਮਹਾਂਪੁਰਖੋ ਮੇਰੇ ਤੇ ਕਿਰਪਾ ਕਰੋ ਮੇਰਾ ਮਾਸਟਰ ਨਾ ਪੈ ਗਿਆ ਮੇਰੀ ਜਿੱਤ ਹੋ ਜੇ ਸੰਤ ਮਹਾਰਾਜ ਕਹਿੰਦੇ ਬਾਬੇ ਗੁਰਵਜਨ ਸੁਣੀ ਸਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੱਲੋ ਠੀਕ ਹੈ ਜੀ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਭਿੰਡਰੀ ਤੇ ਜਾ ਕੇ ਕਹਿੰਦੇ ਕੁਝ ਬਚਨ ਕਰਨ ਵਾਲੇ ਆ ਕਿਹੜਾ ਇੱਦਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਠੀਕ ਕਰਨੇ ਦੂਸਰਾ ਸ੍ਰੀ ਕਾਲ ਤਕਸੈ ਤੇ ਰਾਗ ਮਾਲਾ ਪੜਨੀ ਤੀਸਰਾ ਮਾਤੂ ਜੀ ਨੇ ਅੰਮ੍ਰਿਤ ਸੰਚਾਰ ਦੇ ਵਿੱਚ 40 ਪੌੜੀਆਂ ਆਨੰਦ ਸਾਹਿਬ ਦੀਆਂ ਦੇ ਥਾਂ ਤੇ ਪੰਜ ਪਾਣੇ ਲੱਗ ਪਿਆ ਉਹ ਪੂਰੀਆਂ 40 ਪੜਾਉਂਦੇ ਹਾਂ ਹਾਂਜੀ ਚੌਥਾ ਵਚਨ ਤਾਰ ਸੇਵਾ ਜਿਹੜੀ ਸ੍ਰੀ ਹਰਮੰਦਰ ਸਾਹਿਬ ਸਰੋਵਰ ਦੀ ਹੋਈ 47 ਤੋਂ ਪਹਿਲਾਂ ਦੀ ਹੋਈ ਆ ਰੰਗ ਬਦਲ ਗਿਆ ਜਲ ਦਾ ਤਾਰ ਸੇਵਾ ਕਰਾਉਣੀ ਠੀਕ ਹੈ ਜੀ ਉਹਨਾਂ ਕਹੇ ਜੀ ਮੈਂ ਤਾਕਤ ਜਾਵਾ ਸਾਰੀਆਂ ਕਰਾਉਂ ਅਰਦਾਸ ਕੀਤੀ ਗਈ ਪੰਜ ਪਿਆਰਿਆਂ ਤੋਂ ਇਹਦੇ ਵਿੱਚ ਬਾਬਾ ਠਾਕਰ ਸਿੰਘ ਜੀ ਬਾਬਾ ਪ੍ਰੇਮੀ ਜੀ ਕਰਤਾਰ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਸੰਤ ਪਰਮਜੀਤ ਸਿੰਘ ਜੀ ਤੇ ਵੈਦ ਕਰਤਾਰ ਸਿੰਘ ਵੈਦ ਨਰਿੰਜਨ ਸਿੰਘ ਜੀ ਤੇ ਪੰਜ ਮਹਾਂਪੁਰਖਾਂ ਨੇ ਅਰਦਾਸ ਕੀਤੀ ਠੀਕ ਹੈ ਜੀ ਸੰਤ ਫਦੇ ਸੌਂਦੀ ਜਿੱਤ ਹੁੰਦੀ ਆ ਜਿੱਤ ਹੋ ਗਈ ਉਹ ਕਾਲੀ ਦਾਲ ਦੇ ਪ੍ਰਧਾਨ ਸੰਤ ਫਤੇ ਸਿੰਘ ਠੀਕ ਹੈ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਠੀਕ ਹੈ ਜੀ ਫਿਰ ਉਹਨਾਂ ਨੇ ਉਹਦਾ ਆਦੇ ਹੀ ਨਹੀਂ ਸੀ ਓਏ ਬਾਲੂ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਜਿਹੜੇ ਮਹਾਂਪੁਰਖਾਂ ਦੀ ਡੈਰੀ ਲਿਖਦੇ ਕੋਈ ਪੜ੍ਹਾਈ ਕਾਲਜ ਦਾ ਬਹੁਤ ਪੜ੍ਹੇ ਸੀ ਜ਼ਿਆਦਾ ਠੀਕ ਹੈ ਜੀ ਕੋਰੋਜੀ ਦੀ ਰੋਡ ਡੈਰੀ ਲਿਖਦੇ ਉਹਨਾਂ ਤੋਂ ਕਿੱਠੀਆਂ ਲਖਵਾਉਣੀਆਂ ਸੰਤ ਫਤੇ ਸੁਣਾਉਗਾ ਠੀਕ ਹੈ ਇਹ ਮਾਰਾ ਇਹ ਹੁਣ ਕਰੋ ਪੂਰੇ ਫੇਰ ਉਹ ਕਹਿੰਦੇ ਮਹਾਪੁਰਖੋ ਸ਼੍ਰੋਮਣੀ ਕਮੇਟੀ ਡੱਡੂਆਂ ਦੀ ਪਸੇਰੀ ਆ ਚਾਰ ਪਾਈ ਦੇ ਦੇਛੇ ਨਿਕਲ ਜਾਂਦੇ ਆ ਅਖੀਰ ਗੱਲ ਇਹ ਹੋਈ ਵੀ ਐ ਗੱਲ ਨਹੀਂ ਬਣਨੀ ਹਾਂਜੀ ਤੁਸੀਂ ਸੰਸਮਾਜ ਇਕੱਠਾ ਕਰੋ ਉਧਰੋਂ ਜਿੰਨੇ ਬਾਣੀ ਦੇ ਗਿਆਤਾ ਪ੍ਰੋਫੈਸਰ ਆ ਹਾਂਜੀ ਜਿਨ੍ਹਾਂ ਨੂੰ ਸੋਜੀ ਗੁਰਬਾਣੀ ਦੀ ਜੇ ਮੈਂ ਸਿੰਘ ਉਹ ਸਾਬਾ ਪ੍ਰੋਫੈਸਰ ਸਾਹ ਸਿੰਘ ਦੀ ਗੰਗਾ ਸਿੰਘ ਦੀ ਬਾਬਾ ਹੋ ਰਹੇ ਜਿੰਨੇ ਵੀ ਉਸ ਮੌਕੇ ਦੇ ਸੀ ਗੁਰਬਾਣੀ ਦੇ ਜੇ ਕੀਤਾਕਾਰ ਸੀ ਸੋਜੀਵਾਨ ਸੀ ਹਾਂਜੀ ਸਾਰੇ ਇਕੱਠੇ ਹੁੰਦੇ ਆ ਸਿੰਘ ਸਾਹਿਬ ਉਸ ਮੌਕੇ ਹਰਮੰਦਰ ਸਾਹਿਬ ਦੇ ਬਾਬਾ ਚੇਤ ਸਿੰਘ ਜੀ ਸੀ ਹੜ ਜਾ ਹਣੋ ਅਰੇ ਹੋ ਜਾ ਆ ਗੱਲ ਨਹੀਂ ਮਿਲਣੀ ਤੁਹਾਨੂੰ ਕਦੇ ਵੀ ਜਿਹੜੀ ਮੈਂ ਦੱਸਣ ਰਿਹਾ ਠੀਕ ਹੈ ਠੀਕ ਬਿਲਕੁਲ ਆਹ ਹੁੰਦਾ ਬਿਨਾਂ ਅਕਲ ਤੋਂ ਜੱਟ ਨੂੰ ਆਹ ਜੱਟ ਦੀ ਗੱਲ ਕਰਤੀ ਆਹ ਗੱਲ ਜਿਹੜੀ ਮੈਂ ਦੱਸਣੀ ਨਾ ਇਹਨਾਂ ਨੂੰ ਪਤਾ ਲੱਗਿਆ ਕਿ ਕਿਉਂ ਨਾ ਕੀ ਕਰੀ ਆ ਕਿੱਥੇ ਸੀ ਭੁੱਲ ਗਿਆ ਚੇਤ ਸਿੰਘ ਸੀ ਇਕੱਠੇ ਕਰ ਲੈ ਇਤਿਹਾਸ ਨਾ ਹਾਂ ਚੇਤ ਸਿੰਘ ਮੀਟਿੰਗ ਹੁੰਦੀ ਆ ਸਾਰਿਆਂ ਨੇ ਆਪੋ ਆਪਣੇ ਵਿਚਾਰ ਦੇ ਕੇ ਤੇ ਉਹ ਮੰਗਲ ਜਿਹੜੇ ਉਹਨਾਂ ਨੂੰ ਕਿਹਾ ਵੀ ਇਹ ਠੀਕ ਆ अच्छा जी ਜਿਹੜੇ ਸੰਸਾਰੀ ਵਿਦਿਆਲੇ ਸੀਗੇ ਪ੍ਰੋਫੈਸਰ ਠੀਕ ਹੈ ਜੀ ਜਦੋਂ ਸੰਤ ਕਰਵਜਨ ਸਿੰਘ ਭਿੰਡਰਾ ਵਾਲਿਆਂ ਦੀ ਵਾਰੀ ਆਈ ਹਾਂਜੀ ਉਹਨਾਂ ਨੇ 101 ਸਰੂਪ ਦਾ ਹਵਾਲਾ ਦਿੱਤਾ ਜਿਹੜੇ ਗੁਰੂ ਸਾਹਿਬ ਦੇ ਵੇਲੇ ਦੇ ਸੀ ਆਈ ਬੰਨੋਂ ਦੀ ਬੀੜ ਹਾਂਜੀ ਚਾਰ ਸਰੂਪ ਬਾਬੇ ਦੀਪ ਸੋਣਾ ਦੀ ਲਿਖਤ ਠੀਕ ਹੈ ਜੀ ਪੰਜਵੇਂ ਸਰੂਪ ਜਿਹੜੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲਿਖਵਾਏ ਭਾਈ ਗਰਦਾਸ ਤੋਂ ਕਰਤਾਰਪੁਰ ਵਾਲੇ ਠੀਕ ਹੈ ਜੀ ਉਹ ਫੇ ਪਾਸ ਹੋਇਆ ਵੀ ਚਲੋ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕਰੀਏ ਠੀਕ ਹੈ ਜੀ ਫਿਰ ਉੱਥੇ ਗਏ ਹਾਂ ਜਾਂ ਕਿ ਉਹ ਸਰੂਪ ਪ੍ਰਕਾਸ਼ ਕਰਵਾਇਆ ਸਿੰਘ ਸਾਹਿਬ ਗਿਆਨੀ ਕੇਸنگ ਨੇ ਹੁਕਮਨਾਮਾ ਲਿਆ ਫਿਰ ਜਿੱਥੇ-ਜਿੱਥੇ ਮੰਗਲ ਸੀ ਸਾਰੇ ਪੱਤਰੇ ਥਲ-ਥਲ ਕੇ ਦਰਸ਼ਨ ਕਰਾਇਆ ਵੀ ਦੱਸੋ ਇੱਥੇ ਪਹਿਲਾਂ ਲਿਖਿਆ ਕਿ ਮਗਰੋਂ ਲਿਖਿਆ ਹਾਂ ਜੀ ਫਿਰ ਸਭ ਨੂੰ ਮੰਨਣਾ ਪਿਆ ਫਿਰ ਉਹਨਾਂ ਤੇ ਵਿਚਾਰ ਹੋ ਵੀ ਅਸੀਂ ਤੇ ਕੋਈ ਕਰ ਨਹੀਂ ਸਕਦਾ ਹੁਣ ਤੁਸੀਂ ਭਿੰਡਰਾਂ ਵਾਲੇ ਕਰੋ। ਉਹ ਫਿਰ ਇੱਕ ਸਾਲ ਲੱਗਾ ਜੀ ਡਿਊਟੀ ਲੱਗੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਦੂਜੇ ਗੱਦੀ ਨਿਸ਼ੀਨ ਹੋਏ। ਸੰਤ ਪਰਮਜੀਤ ਸਿੰਘ ਜੀ ਮਹਾਲਪੁਰ ਵਾਲੇ ਸੰਤ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਨਾਲ ਬਰਾਬਰ ਸਾਧੂ ਖੜੇ ਹੋਏ। ਸੰਤ ਜਰਨੈਲ ਸਿੰਘ ਜੀ ਉਸ ਵੇਲੇ ਇਹਨਾਂ ਦੀ ਚਾਹ ਪਾਣੀ ਲਈ ਸੇਵਾ ਲਈ ਸੇਵਾਦਾਰ ਨਿਯੁਕਤ ਕੀਤੇ ਛੋਟੀ ਉਮਰ ਸੀ। ਆਹ ਪੰਜਾ ਚੌ ਸਾਧੂਆਂ ਨੇ ਇੱਕ ਸਾਲ ਲਾ ਕੇ ਸ੍ਰੀ ਅਮਰਸਰ ਸਾਹਿਬ ਰਹਿ ਕੇ ਰਾਂਸਰ ਉੱਥੇ ਫਿਰੇ ਮੰਗਲ ਠੀਕ ਕੀਤੇ ਦੁਬਾਰਾ ਫਿਰੇ ਹੋਂ ਦੇ ਵਿੱਚ ਜਿਹੜਾ ਅੱਜ ਸਰੂਪ ਆ ਇਹਦੇ ਤੁਸੀਂ ਦਰਸ਼ਨ ਕਰ ਲੈ ਜੋ ਹੁਣ ਜੇ ਟਾਈਮ ਅਗਾਹ ਫੇਕਦੇ ਪੁੱਛ ਲੋ ਕਿ ਕਿਤੇ ਹੋਰ ਨਹੀਂ ਤੇ ਹਵਾ ਜਿੰਦਾ ਗੱਲ ਦਾ ਵਾਹ ਵਾਹ ਬਿਲਕੁਲ ਹੀ ਸੱਤ ਮਤਲਬ ਇਹ ਸਭ ਸੀਗਾ ਵੀ ਮਾਸਟਰ ਤਾਰਾ ਸਿੰਘ ਗੱਦਾਰ ਉਹਨੇ ਪੰਜਾਬ ਨਾਲ ਦੀ ਗੱਦਾਰੀ ਕੀਤੀ ਪੰਜਾਬੀ ਨਾਲ ਵੀ ਕੀਤੀ ਤੇ ਧਰਮ ਨਾਲ ਵੀ ਕੀਤੀ ਪਰ ਇਹ ਕੀਤਾ ਸੀਗਾ ਮਤਲਬ ਇਹ ਅੱਜ ਹਾਲੇ ਤੋਂ ਪਤਾ ਲੱਗਿਆ ਹਾਂ ਗੁਰਬਾਣੀ ਨਾਲ ਵੀ ਕੀਤੀ ਹਾਂਜੀ ਬਿਲਕੁਲ ਉਹ ਕਿਤੇ ਕੋਈ ਪੁਰਾਣੀ ਗੱਲ ਪੁੱਛਣੀ ਹੋਈ ਤਾਂ ਤੇ ਪੁੱਛ ਲਿਓ ਅਜੇ ਬੁੜੇ ਨੂੰ ਕੀਤਾ ਹੋਰ ਗੱਲਾਂ ਨਹੀਂ ਜੰਗਾ ਜਾਓ